ਫਿਲੌਰ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਮਾਂ ਪੁੱਤ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਥਾਣੇਦਾਰ ਹਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕਿਸੇ ਅਣਪਛਾਤੇ ਵਾਹਨ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ 26 ਸਾਲਾ ਮਹਿਲਾ ਸੋਮਾ ਦੀ ਮੌਤ ਹੋ ਗਈ, ਜਦਕਿ 2 ਸਾਲਾ ਬੱਚੇ ਗੁਰਪ੍ਰੀਤ ਨੇ ਸਿਵਲ ਹਸਪਤਾਲ ਫਿਲੌਰ ਵਿਖੇ ਜਾ ਕੇ ਦਮ ਤੋੜ ਦਿੱਤਾ। ਉਹਨਾਂ ਦੱਸਿਆ ਕਿ ਹਾਦਸੇ ਵਿੱਚ ਮੋਟਰਸਾਈਕਲ ਚਾਲਕ ਵਿਨੋਦ ਕੁਮਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਉਹਨਾਂ ਦੱਸਿਆ ਕਿ ਹਾਦਸੇ ਤੋਂ ਬਾਅਦ ਪੁਲਿਸ ਵੱਲੋਂ ਟੱਕਰ ਮਾਰਨ ਵਾਲੇ ਵਾਹਨ ਚਾਲਕ ਦੀ ਭਾਲ ਤੇਜ਼ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਮ੍ਰਿਤਕ ਤੇ ਜ਼ਖਮੀ ਫਿਲੌਰ ਨਜ਼ਦੀਕ ਪਿੰਡ ਗੰਨਾ ਪਿੰਡ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਹੈਲੋ ਹੈਲੋ ਭਾਜੀ, ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ, ਕਿੱਥੋਂ ਆਉਂਦੇ ਸੀ?
ਇਹ ਜਠੇਰਿਆਂ ਤੋਂ ਆਉਂਦੀ ਸੀ।
ਕੀ ਨਾਂ ਤੁਹਾਡਾ?
ਵਿਨੋਦ ਕੁਮਾਰ।
ਕੀ ਹੋਇਆ ਸੀ?
ਅੱਪਰੇ ਦੇ ਰਾਹ ਚੋਂ ਜੀ ਇੱਕ ਵਜੇ ਤਾਂ ਸਾਈਡ ਮਿਲ ਗਈ ਆ, ਦੂਸਰੀ ਵਾਰ ਸਾਈਡ ਲੈਣ ਲੱਗੇ, ਸਾਈਡ ਨਹੀਂ ਮਿਲੀ। ਪਿੱਛੇ ਜਿੱਦਾਂ ਇਹਨਾਂ ਨੇ ਵੀ ਬਹੁਤ ਟਰੱਕ ਭਜਾਇਆ, ਸਾਈਡ ਦੋਨਾਂ ਨੇ ਨਹੀਂ ਦਿੱਤੀ।
ਹੂੰ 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 ਹੂੰ
ਤੇ ਮੈਂ ਹੌਲੀ ਵੀ ਬਹੁਤ ਕੀਤਾ ਜਦੋਂ ਪਹਿਲੀ ਵਾਰੀ ਹੋਈ ਏਦਾਂ।
ਹੂੰ ਹੂੰ
ਤੇ ਭਾਜੀ ਹੁਣਾਂ ਨੇ ਸਾਈਡ ਨਹੀਂ ਮੈਨੂੰ ਦਿੱਤੀ, ਤੇ ਜਦੋਂ ਫਿਰ ਗੱਡੀ ਵਾਲਾ ਵੀ ਬਹੁਤ ਤੇਜ਼ ਆਇਆ, ਉਹਨੇ ਉਹ ਉੱਪਰ ਮਤਲਬ ਲੰਘ ਚੱਲਿਆ ਸੀਗਾ ਤੇ ਫਿਰ ਐਕਸੀਡੈਂਟ ਉੱਥੇ ਹੋ ਗਿਆ ਜੀ।
ਹੂੰ, ਖਾਨਪੁਰ ਦੇ ਲਾਗੇ?
ਖਾਨਪੁਰ ਦੇ ਲਾਗੇ।
ਨਹਿਰ ਦੇ? ਹਾਂ।
ਹਾਂਜੀ ਹਾਂਜੀ।
ਕਿੰਨੇ ਜਣੇ ਸੀ ਤੁਸੀਂ ਮੋਟਰਸਾਈਕਲ ਤੇ?
ਤਿੰਨ ਜਾਣੇ ਸੀ ਜੀ।
ਕੌਣ ਕੌਣ ਸੀਗਾ?
ਮੈਂ ਤੇ ਮੇਰਾ ਬੱਚਾ, ਮੇਰੇ ਘਰ ਵਾਲੀ।
ਕੀ ਨਾਂ ਤੁਹਾਡੀ ਵਾਈਫ ਦਾ ਨਾ?
ਉਹਦਾ ਨਾਂ ਪੱਕਾ ਨਾਂ ਸੋਮਾ ਜੀ ਤੇ ਮੁੰਡੇ ਦਾ ਨਾਂ ਹੈਗਾ ਗੁਰਪ੍ਰੀਤ।
ਹੂੰ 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 ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ। ਮੇਰੇ ਗੁੱਜੀਆਂ ਲੱਗੀਆਂ ਜੀ।
ਗੁੱਝੀਆਂ ਲੱਗੀਆਂ। ਗੱਡੀ ਚਾਲਕ ਜਿਹੜਾ ਸੀ ਫਰਾਰ ਹੋ ਗਿਆ?
ਹਾਂਜੀ, ਉਹ ਫਰਾਰ ਹੋ ਗਿਆ।
ਇਹ ਜੀ ਸਾਡੇ ਪਿੰਡ ਦਾ ਇੱਕ ਲੜਕਾ ਵਿਨੋਦ ਕੁਮਾਰ, ਨਾਲ ਉਹਦੀ ਲੜਕੀ ਉਹਦੀ ਵਾਈਫ ਜਿਹੜੀ ਆ ਸੋਮਾ ਰਾਣੀ, ਨਾਲ ਬੱਚਾ ਸੀ ਤਕਰੀਬਨ 2 ਸਾਲ ਦਾ, ਜਿਹੜੇ ਆਪਣੇ ਕਿਸੇ ਜਗ੍ਹਾ ਤੋਂ ਮੱਥਾ ਟੇਕ ਕੇ ਆ ਰਹੇ ਸੀ ਮੇਲੇ ਤੋਂ।
ਠੀਕ ਹੈ ਜੀ।
ਆਉਂਦੇ ਹਾਂ ਉਹਨਾਂ ਦੇ ਵਿੱਚ ਕੋਈ ਹੈਵੀ weight ਜਿਹੜੀ ਗੱਡੀ ਵੱਜੀ ਆ, ਕੋਈ ਦੱਸਣਯੋਗ ਆ ਵੀ ਟਰੱਕ, ਵੱਡਾ ਟਰੱਕ ਜਿਹੜੀ 10 ਚੱਕੀ ਗੱਡੀ ਆ, ਉਹਦੇ ਨਾਲ ਜਿਹੜਾ ਲੜਕੀ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਔਰ ਜਿਹੜਾ 2 ਸਾਲ ਦਾ ਬੱਚਾ ਸੀ ਉਹ ਜੇਰੇ ਇਲਾਜ ਜਿਹੜਾ ਸਰਕਾਰੀ ਹਸਪਤਾਲ ਲਿਆਂਦਾ ਗਿਆ ਔਰ ਇੱਥੇ ਉਹਨੂੰ ਡਾਕਟਰਾਂ ਵੱਲੋਂ ਮ੍ਰਿਤ ਘੋਸ਼ਿਤ ਕੀਤਾ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਸਰ, ਹਾਂਜੀ ਹਾਂਜੀ। ਤੇ ਵਿਨੋਦ ਕੁਮਾਰ ਦੇ ਵੀ ਇਹਦੇ ਵਿੱਚ ਕਾਫੀ ਜਿਹੜੀਆਂ ਸੱਟਾਂ ਲੱਗੀਆਂ।
ਕੀ ਲੱਗਦਾ ਕਿ ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਕਿ ਕੌਣ ਸੀ ਗੱਡੀ?
ਪ੍ਰਸ਼ਾਸਨ ਦੇ ਨਾਲ ਜੀ ਸਾਡੀ ਗੱਲ ਹੋ ਗਈ ਆ ਏਐਸਆਈ ਹਰਜੀਤ ਜੀ ਦੇ ਨਾਲ, ਐਸਆਈ ਸਾਹਿਬ ਦੇ ਨਾਲ, ਚੌਂਕੀ ਇੰਚਾਰਜ ਅਪਰਾ। ਉਹਨਾਂ ਨੇ ਗੱਡੀ ਟਰੇਸ ਕਰ ਲਈ ਹੈ ਤੇ ਗੱਡੀ ਇਹਨਾਂ ਦੇ ਦੱਸਣ ਆਈ ਆ ਵੀ ਅਸੀਂ ਗੱਡੀ ਵਾਲਾ ਜਿਹੜਾ ਬੰਦਾ ਤਕਰੀਬਨ ਫੜ ਵੀ ਲਿਆ।
ਇਹ ਕਾਹਦੇ ਤੇ ਸੀਗੇ ਜਿਹੜੇ ਆਪਣੇ ਜਾ ਰਹੇ?
ਇਹ ਆਪਣੇ ਮੋਟਰਸਾਈਕਲ ਤੇ ਆ ਰਹੇ ਸੀ ਜੀ ਅਪਰਾ ਸਾਈਡ ਤੋਂ। ਹਾਂਜੀ।
ਇਹ ਹਾਦਸਾ ਵਾਪਰ ਗਿਆ?
ਹਾਂਜੀ, ਹਾਦਸਾ ਵਾਪਰ ਗਿਆ ਜੀ।
ਹਾਂਜੀ, ਸਾਡੇ ਕੋਲ ਪਹਿਲਾਂ ਇੱਕ ਬੱਚੇ ਨੂੰ ਲੈ ਕੇ ਆਏ ਸੀ, ਰੋਡ ਸਾਈਡ ਦੀ ਹਿਸਟਰੀ ਦਿੱਤੀ ਸੀ ਉਹਨਾਂ ਨੇ ਸਾਨੂੰ।
ਠੀਕ ਹੈ ਜੀ।
ਤੇ ਬੱਚੇ ਦੀ ਉਮਰ ਤਕਰੀਬਨ 2 ਸਾਲ ਦੀ ਸੀ।
2 ਸਾਲ ਦੇ, ਓਕੇ ਜੀ। ਬੱਚੇ ਕਿੱਦਾਂ ਦੇ ਹਾਲਾਤ?
ਬੱਚਾ ਬਰੋਡ ਡੈਡ ਹੀ ਸੀ ਸਾਡੇ ਕੋਲ ਸੀ।
ਬਰੋਡ ਡੈਡ ਸੀ। ਇੱਕ ਲੇਡੀਜ਼ ਵੀ ਆਈ ਹੈ?
ਹਾਂਜੀ, ਇੱਕ ਪੁਲਿਸ ਵਾਲਿਆਂ ਨੇ ਇੱਕ ਹੋਰ ਬੋਡੀ ਜਮ੍ਹਾਂ ਕਰਾਈ ਇੱਕ ਲੇਡੀਜ਼ ਦੀ, ਉਹ ਵੀ ਐਕਸੀਡੈਂਟ ਨਾਲ ਹੀ ਸੀ।
ਉਹ ਵੀ ਕਿੰਨੀ ਕੁ ਉਮਰ ਉਹਨਾਂ ਦੀ?
20-22 ਸਾਲ।
20-22 ਸਾਲ। ਕੀ ਐਕਸੀਡੈਂਟ ਕੇਸ ਲੱਗਦਾ ਹੈ?
ਹਾਂਜੀ, ਐਕਸੀਡੈਂਟ ਕੇਸ ਕਿਹਾ ਗਿਆ ਹੈ।
ਹੂੰ ਹੂੰ। ਕਿੱਥੇ ਦੇ ਰਹਿਣ ਵਾਲੇ, ਪਤਾ ਕੁਛ?
ਗੰਨਾ ਪਿੰਡ ਇਹਨਾਂ ਨੇ ਲਿਖਾਇਆ।
ਗੰਨਾ।